ਜੈ ਭੀਮ, ਜੈ ਭਾਰਤ। ਸਾਰੇ ਹੀ ਜ਼ੋਨ ਦੇ ਸਾਰੇ ਵੋਟਰ ਸਪੋਰਟਰਾਂ ਨੂੰ। ਸਤਿਕਾਰਯੋਗ ਸਾਥੀਓ, 14 ਦਸੰਬਰ ਨੂੰ ਬਲਾਕ ਸੰਮਤੀ ਜ਼ੋਨ ਢੇਸੀਆਂ ਕਾਹਨਾ ਤੋਂ ਸਰਬ ਸਾਂਝੇ ਪਿੰਡ ਢੇਸੀਆਂ ਕਾਹਨਾ ਦੇ ਔਰ ਸਾਰੇ ਜ਼ੋਨ ਦੇ ਪੜ੍ਹੇ ਲਿਖੇ, ਬੇਦਾਗ, ਇਮਾਨਦਾਰ ਉਮੀਦਵਾਰ ਸ਼੍ਰੀ ਬਲਜਿੰਦਰ ਰਾਜੂ ਜੀ, ਜਿਨ੍ਹਾਂ ਦਾ ਚੋਣ ਨਿਸ਼ਾਨ ਹਾਥੀ, ਅੱਜ ਉਹਨਾਂ ਦੇ ਹੱਕ ਦੇ ਵਿੱਚ ਵਿਸ਼ਾਲ ਚੋਣ ਜਲਸਾ ਪਿੰਡ ਢੇਸੀਆਂ ਵਿੱਚ ਕੀਤਾ ਜਾ ਰਿਹਾ। ਔਰ ਮੈਂ ਸਾਰੇ ਵੋਟਰਾਂ ਸਪੋਰਟਰਾਂ ਨੂੰ ਬੇਨਤੀ ਕਰਦਾ, 14 ਤਰੀਕ ਨੂੰ ਆਪਣਾ ਇੱਕ ਇੱਕ ਕੀਮਤੀ ਵੋਟ ਹਾਥੀ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ ਪਾਓ ਜੀ। ਔਰ ਨਾਲ ਹੀ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਤੋਂ ਬੰਡਾਲਾ ਤੋਂ ਸ਼੍ਰੀਮਤੀ ਮਨਪ੍ਰੀਤ ਕੌਰ ਜੀ, ਜਿਨ੍ਹਾਂ ਦਾ ਚੋਣ ਨਿਸ਼ਾਨ ਹਾਥੀ, ਉਹਨਾਂ ਨੂੰ ਵੀ ਵੋਟ ਜਿਹੜੀ ਹਾਥੀ ਦੇ ਨਿਸ਼ਾਨ ਤੇ ਪਾ ਕੇ ਕਾਮਯਾਬ ਬਣਾਓ। ਦੋਨੇ ਪਰਚੀਆਂ ਸੇਮ ਮਿਲਣੀਆਂ, ਸੇਮ ਪਰਚੀਆਂ ਦੇ ਉੱਪਰ ਦੋਨੇ ਹਾਥੀ ਦੇ ਨਿਸ਼ਾਨ, ਹਾਥੀ ਤੇ ਮੋਹਰਾਂ ਲਗਾਓ ਜੀ।
ਟਾਈਮਿੰਗ ਕੀ ਹੈ ਜੀ ਵੋਟਾਂ ਦੀ?
ਵੋਟਾਂ ਦੀ ਸਵੇਰੇ ਆਲਰੇਡੀ ਜਿਹੜੀ 8 ਵਜੇ ਤੋਂ ਲੈ ਕੇ 4 ਵਜੇ ਤੱਕ।
ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਜੀਤ ਕੌਰ ਪੰਚ, ਮੇਰੇ ਹਸਬੈਂਡ ਬਲਜਿੰਦਰ ਕੁਮਾਰ ਰਾਜੂ ਜੋ ਬਲਾਕ ਸੰਮਤੀ ਚੋਣਾਂ ਤੇ ਖੜੇ ਹਨ। ਮੈਂ ਚਾਹੁੰਦੀ ਹਾਂ ਉਹਨਾਂ ਨੂੰ, ਜਿੱਦਾਂ ਤੁਸੀਂ ਪਹਿਲਾਂ ਸਾਡਾ ਸਾਥ ਦਿੱਤਾ ਆ, ਇਸੇ ਤਰ੍ਹਾਂ ਹੁਣ ਵੀ ਸਾਡਾ ਸਾਥ ਦੇ ਕੇ ਉਹਨਾਂ ਨੂੰ ਇੱਕ ਇੱਕ ਕੀਮਤੀ ਵੋਟ ਪਾ ਕੇ ਉਹਨਾਂ ਨੂੰ ਕਾਮਯਾਬ ਕਰੋ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਾਂਗੀ। ਚੋਣ ਨਿਸ਼ਾਨ ਹਾਥੀ ਤੇ 14 ਤਰੀਕ ਨੂੰ ਇੱਕ ਇੱਕ ਮੋਹਰ ਲਾ ਕੇ ਉਹਨਾਂ ਨੂੰ ਕਾਮਯਾਬ ਬਣਾਓ। ਜਿੰਨੇ ਵੀ ਸਾਡੇ ਸਾਥੀ ਆ ਹਾਥੀ ਦੇ ਆ, ਜ਼ਿਲ੍ਹਾ ਪਰਿਸ਼ਦ, ਬਲਾਕ ਸੰਮਤੀ, ਸਾਰਿਆਂ ਤੇ ਵੋਟਾਂ ਪਾ ਕੇ ਹਾਥੀ ਨੂੰ ਕਾਮਯਾਬ ਬਣਾਓ। ਧੰਨਵਾਦ ਸਾਰਿਆਂ ਦਾ।
ਆ ਗਿਆ ਬਈ, ਆ ਗਿਆ। ਆ ਗਿਆ ਬਈ, ਆ ਗਿਆ। ਬਲਜਿੰਦਰ ਕੁਮਾਰ ਰਾਜੂ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਬਲਜਿੰਦਰ ਕੁਮਾਰ ਰਾਜੂ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਬਲਜਿੰਦਰ ਕੁਮਾਰ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਆ ਗਿਆ ਬਈ, ਆ ਗਿਆ।